ਲਓ ਜੀ, ਇਹ ਜਾਨਵਰ ਹੈਗੇ ਨੇ ਪੰਜਾਬ 'ਚ ਤੇ ਇਹ ਹੈਗੇ ਆ ਹੀਂਗਣਾ ਪਿੰਡ ਹੈ ਜਿਹੜਾ, ਉੱਥੇ ਇਹ ਘੱਗਰ ਦਰਿਆ ਦਾ ਪੁਲ ਬਣਿਆ ਹੋਇਆ ਹੈ। ਤੇ ਆਹ ਥੱਲੇ ਘੱਗਰ ਦਰਿਆ ਦੇਖ ਰਹੇ ਹੋ ਤੁਸੀਂ, ਇਹ ਉਹੀ ਘੱਗਰ ਹੈ ਜਿਹਨੇ ਪਿਛਲੀ ਵਾਰੀ ਪਾਣੀ 'ਚ ਬਹੁਤ ਬਰਬਾਦੀ ਕਰੀ ਸੀਗੀ। ਸੋ ਇਹ ਉਸ ਟਾਈਮ ਤੇ ਪੂਰਾ ਭਰਿਆ ਹੋਇਆ ਸੀਗਾ, ਰਸਤਾ ਬੰਦ ਸੀ। ਆਹ ਦੇਖੋ, ਪੂਰੀ ਸ਼ਾਂਤਮਈ ਮਾਹੌਲ ਤੇ ਇੱਥੇ ਉੱਤੇ ਸੂਆ ਚੱਲਦਾ ਹੈ, ਸੜਕ ਦੇ ਥੱਲੇ ਥੱਲੇ ਪਾਣੀ ਲੰਘਦਾ ਹੈਗਾ ਤੇ ਇੱਥੇ ਜਾਨਵਰ ਬਹੁਤ ਬੈਠੇ ਹੋਏ ਨੇ। ਆਹ ਦੇਖੋ, ਇੱਥੇ ਜਾਨਵਰਾਂ ਦੇ ਆਲ੍ਹਣੇ ਆ ਥੱਲੇ, ਚਿੜੀਆਂ ਹੀ ਚਿੜੀਆਂ। ਆਹ ਮਾਹੌਲ ਹੈ ਜੀ, ਘੱਗਰ ਦਰਿਆ ਦੇ ਵਿੱਚ ਖੜੇ ਹਾਂ ਆਪਾਂ। ਹਾਂ ਵੀ ਵਿੱਚ ਨਾ ਡਿੱਗ ਪਈਂ। ਤੇ ਵਿੱਚ ਵਿੱਚ ਟੋਏ ਬਣੇ ਹੋਏ ਆ ਤੇ ਬਾਕੀ ਹਰਿਆਲੀ ਬਹੁਤ ਹੈ। ਲਓ ਜੀ, ਸਾਈਡਾਂ ਤੇ ਦੇਖੋ, ਪੱਥਰਾਂ ਦੇ ਉੱਤੇ ਇਸ ਤਰੀਕੇ ਨਾਲ ਜਾਲ ਬੰਨ੍ਹਿਆ ਹੋਇਆ ਹੈ ਤਾਂ ਕਿ ਜੇ ਪਾਣੀ ਪੂਣੀ ਜ਼ਿਆਦਾ ਆਉਂਦਾ ਹੈ ਤਾਂ ਕੰਨੀਆਂ ਖੁਰਨ ਨਾ। ਸੋ ਪਿਛਲੀ ਵਾਰ ਜਿਵੇਂ ਹੁਣ ਘੱਗਰ ਨੇ ਕਾਫੀ ਬਰਬਾਦੀ ਕੀਤੀ ਸੀਗੀ, ਸੋ ਬਚਾਅ ਦੇ ਤੌਰ ਤੇ ਪੱਥਰ ਲਾਏ ਹੋਏ ਆ ਆਸੇ ਪਾਸੇ। ਸਰ੍ਹੋਂ ਵੀ ਬੀਜੀ ਹੋਈ ਹੈ ਜੀ ਵਿੱਚ। ਤੇ ਕੰਡੇ ਇੱਥੇ ਦੂਜੇ ਪਹਾੜੀ ਕਿੱਕਰਾਂ ਦੇ ਵੱਡੇ ਵੱਡੇ, ਪੈਰ ਪੂਰ ਬਚਾ ਕੇ ਕੰਡਿਆਂ ਤੋਂ। ਆਹ ਲਓ ਜੀ, ਆਹ ਆਉਂਦਾ ਪਾਣੀ ਸੜਕ ਦੇ ਥੱਲਿਓਂ ਦੀ। ਸੋ ਸਾਰਾ ਇਹ ਪੁਲ ਬਣਿਆ ਹੋਇਆ ਤੇ ਥੱਲੇ ਇਹਦੇ ਸੂਆ ਬਣਿਆ ਹੋਇਆ ਇਸ ਤਰੀਕੇ। ਆਹ ਦੇਖੋ, ਸਾਹਮਣੇ ਸੂਆ, ਸਾਹਮਣੇ ਸੜਕ।